ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਅੱਜ ਆਪਾਂ ਇਸ ਵੀਡੀਓ ਵਿੱਚ ਕਰਾਂਗੇ ਪੰਜਾਬ ਦੇ ਲੇਟੈਸਟ, ਯਾਨੀ ਕਿ 2025 ਦੇ ਜਿੰਨੇ ਵੀ ਕਰੰਟ ਅਫੇਅਰ ਨੇ ਹੁਣ ਤੱਕ ਦੇ, ਉਹ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਇਹਦੇ ਆਪਾਂ ਕਈ ਪਾਰਟ ਲੈ ਕੇ ਆਵਾਂਗੇ। ਇਹ ਤਾਂ ਪਹਿਲਾ ਪਾਰਟ ਹੈ। ਆਪਾਂ ਘੱਟੋ ਘੱਟ ਜਿਵੇਂ ਜਿਵੇਂ ਜੋ ਇੰਪੋਰਟੈਂਟ ਕੁਐਸਚਨ ਨੇ ਉਹ ਮਿਲਦੇ ਰਹਿਣਗੇ, ਉਹ ਮੈਂ ਤੁਹਾਨੂੰ ਵੀਡੀਓ ਵਿੱਚ ਦਿੰਦਾ ਰਵਾਂਗਾ। ਠੀਕ ਹੈ ਜੀ। ਮੋਸਟਲੀ ਜਿਹੜੇ ਕੁਐਸਚਨ ਨੇ ਉਹ 2025 ਦੇ ਨੇ। ਇਸ ਵੀਡੀਓ ਵਿੱਚ ਇੱਕ ਅੱਧਾ ਕੁਐਸਚਨ ਹੈ ਜਿਹੜਾ ਉਹ 2024 ਦਾ ਹੈ। ਤਾਂ ਉਹ ਕੁਐਸਚਨ ਨੇ ਜਿਹੜੇ ਪੇਪਰਾਂ ਵਿੱਚ ਪੁੱਛਣ ਦੀ ਪੂਰੀ ਉਮੀਦ ਹੈ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਣਾ ਪਹਿਲਾ ਕੁਐਸਚਨ ਹੈ, ਸਤੰਬਰ 2024 ਵਿੱਚ ਪੰਜਾਬ ਸਰਕਾਰ ਨੇ ਹਲਵਾਰਾ ਹਵਾਈ ਅੱਡੇ ਦਾ ਨਾਮ ਬਦਲਣ ਦੀ ਥਾਂ ਤੇ ਕਿਸ ਦਾ ਨਾਮ ਰੱਖਣ ਦੀ ਅਪੀਲ ਕੇਂਦਰ ਸਰਕਾਰ ਨੂੰ ਕੀਤੀ ਹੈ? ਆਪਸ਼ਨ ਹੈ ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ ਜਾਂ ਮਦਨ ਲਾਲ ਢੀਂਗਰਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਕਰਤਾਰ ਸਿੰਘ ਸਰਾਭੇ ਦੇ ਨਾਂ ਦੀ ਸਿਫਾਰਸ਼ ਕੀਤੀ ਹੈ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੇ। ਹਾਂਜੀ, ਅਗਲਾ ਕੁਐਸਚਨ, ਅਗਸਤ 2024 ਵਿੱਚ ਪੰਜਾਬ ਪੁਲਿਸ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਕਿਹੜਾ ਚੈਟਬੋਟ ਨੰਬਰ ਜਾਰੀ ਕੀਤਾ? ਹਾਂਜੀ, ਦੱਸੋ। ਪਹਿਲਾ ਆਪਸ਼ਨ ਹੈ, ਦੂਜਾ ਆਪਸ਼ਨ ਹੈ, ਤੀਜਾ ਆਪਸ਼ਨ ਹੈ ਜਾਂ ਚੌਥਾ ਆਪਸ਼ਨ ਹੈ? ਹਾਂਜੀ, ਦੱਸੋ ਕਿਹੜਾ ਆਊਗਾ ਇਹਨਾਂ ਵਿੱਚੋਂ? ਤਾਂ ਦੋਸਤੋ, ਇਹਨਾਂ ਵਿੱਚੋਂ ਆ ਜਾਊਗਾ ਜੀ ਆਪਣਾ ਆਪਸ਼ਨ ਡੀ ਕਰੈਕਟ ਆਨਸਰ ਹੋ ਜਾਊਗਾ, 97791 00200। ਇਹ ਚੈਟਬੋਟ ਨੰਬਰ ਹੈ ਜੋ ਜਾਰੀ ਕੀਤਾ ਸੀ ਪੰਜਾਬ ਪੁਲਿਸ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ। ਹਾਂਜੀ, ਨੈਕਸਟ, ਜੂਨ 2025 ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਕਿਸ ਪੋਰਟਲ ਦੀ ਸ਼ੁਰੂਆਤ ਕੀਤੀ? ਆਪਸ਼ਨ ਹੈ ਜੀ ਆਪਣੇ ਕੋਲੇ ਪੈਸਾ ਜਮ੍ਹਾਂ ਪੋਰਟਲ, ਪੈਸਾ ਬਚਾਓ ਪੋਰਟਲ, ਹੱਦਬੰਦੀ ਪੋਰਟਲ ਜਾਂ ਜਮਾਬੰਦੀ ਪੋਰਟਲ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਦੋਸਤੋ ਆਪਸ਼ਨ ਡੀ, ਜਮਾਬੰਦੀ ਪੋਰਟਲ ਜੋ ਹੈ ਇਹਦੀ ਸ਼ੁਰੂਆਤ ਕੀਤੀ ਸੀ, ਲਾਂਚ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਦੁਆਰਾ ਇਸ ਦੀ ਸ਼ੁਰੂਆਤ ਕੀਤੀ ਗਈ। ਤੇ ਇਹਦੇ ਬਾਰੇ ਹੋਰ ਜਾਣ ਲੈਣੇ ਅੱਗੇ।
ਦੇਖੋ, ਮੁੱਖ ਮੰਤਰੀ ਨੇ ਕਿਹਾ ਕਿ ਹੁਣ ਫਰਦ ਜਾਂ ਜਮ੍ਹਾਂਬੰਦੀ ਲਈ ਤਹਿਸੀਲ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਸਾਰੇ ਕੰਮ ਆਨਲਾਈਨ ਹੋਣਗੇ। ਇਸ ਨਾਲ ਜਮ੍ਹਾਂਬੰਦੀ ਪੋਰਟਲ ਦੀ ਸ਼ੁਰੂਆਤ ਕੀਤੀ ਗਈ। ਇਸ ਲਈ ਜਮ੍ਹਾਂਬੰਦੀ ਪੋਰਟਲ ਦੀ ਸ਼ੁਰੂਆਤ ਜੋ ਕੀਤੀ ਗਈ ਸੀ। ਹਾਂਜੀ, ਅਗਲਾ ਕੁਐਸਚਨ, ਜੂਨ 2025 ਵਿੱਚ ਪੰਜਾਬ ਦੇ ਕਿਸ ਖਿਡਾਰੀ ਨੂੰ ਭਾਰਤੀ ਜੂਨੀਅਰ ਹਾਕੀ ਟੀਮ ਦਾ ਕਪਤਾਨ ਬਣਾਇਆ ਗਿਆ? ਆਪਸ਼ਨ ਹੈ ਮਨਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ, ਰਾਏਜੀਤ ਸਿੰਘ ਹੁੰਦਲ ਜਾਂ ਸੁਰਜੀਤ ਸਿੰਘ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਦੋਸਤੋ ਆਪਸ਼ਨ ਸੀ, ਰਾਏਜੀਤ ਸਿੰਘ ਹੁੰਦਲ ਨੂੰ ਭਾਰਤੀ ਜੂਨੀਅਰ ਹਾਕੀ ਟੀਮ ਦਾ ਕਪਤਾਨ ਚੁਣਿਆ ਗਿਆ। ਇਹਦੇ ਬਾਰੇ ਹੋਰ ਜਾਣ ਲੈਣੇ ਅੱਗੇ। ਇਹ ਦੇਖੋ, ਚਾਰ ਦੇਸ਼ਾਂ ਦੇ ਹਾਕੀ ਟੂਰਨਾਮੈਂਟ ਜੋ 21 ਜੂਨ ਤੋਂ 24, ਸੌਰੀ, 1 ਜੂਨ ਤੋਂ 25 ਜੂਨ ਤੱਕ ਬਰਲਿਨ ਤੇ ਜਰਮਨੀ ਵਿਖੇ ਕਰਵਾਇਆ ਜਾ ਰਿਹਾ ਹੈ। ਇਹ ਜਰਮਨੀ ਤੇ ਬਰਲਿਨ ਵਿੱਚ ਕਰਾਇਆ ਜਾ ਰਿਹਾ ਹੈ 21 ਤੋਂ ਲੈ ਕੇ 25 ਜੂਨ ਤੱਕ। ਉਸ ਇੱਥੇ ਜਾਣਗੇ ਤੇ ਉਸ ਵਿੱਚ ਜਿਹੜੇ ਹੈ ਇਹਨੂੰ ਆਪਣਾ ਰਾਏਜੀਤ ਸਿੰਘ ਹੁੰਦਲ ਨੂੰ ਕਪਤਾਨ ਬਣਾਇਆ ਗਿਆ। ਹਾਂਜੀ, ਅਗਲਾ ਕੁਐਸਚਨ, ਜੂਨ 2025 ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਕਿੱਥੇ ਸਪੋਰਟਸ ਹੱਬ ਦਾ ਉਦਘਾਟਨ ਕੀਤਾ? ਆਪਸ਼ਨ ਹੈ ਮੋਹਾਲੀ, ਪਟਿਆਲਾ, ਚੰਡੀਗੜ੍ਹ ਜਾਂ ਜਲੰਧਰ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਜਲੰਧਰ ਵਿਖੇ ਉਦਘਾਟਨ ਕੀਤਾ ਗਿਆ ਸਪੋਰਟਸ ਹੱਬ ਦਾ। ਹਾਂਜੀ, ਨੈਕਸਟ, ਜੂਨ 2025 ਵਿੱਚ ਪੰਜਾਬ ਸਰਕਾਰ ਨੇ ਕਿਹੜੇ ਦੇਸ਼ ਨੂੰ ਰਗਬੀ ਵਿਸ਼ਵ ਕੱਪ ਲਈ ਗੇਂਦਾਂ ਭੇਜੀਆਂ? ਕਿਹੜਾ ਦੇਸ਼ ਹੈ ਜੀ ਤੇ ਸ਼ਹਿਰ ਵੀ ਕਿਹੜਾ ਹੈ? New York America, London England, Kazan ਰੂਸ ਜਾਂ ਟੋਕੀਓ ਜਾਪਾਨ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਲੰਡਨ ਇੰਗਲੈਂਡ ਵਿਖੇ ਜਿਹੜਾ ਹੋਊਗਾ ਵਿਸ਼ਵ ਕੱਪ ਰਗਬੀ ਦਾ, ਉਸ ਲਈ ਜਲੰਧਰ ਤੋਂ ਕੀ ਹੈ ਪੰਜਾਬ ਸਰਕਾਰ ਨੇ ਗੇਂਦਾਂ ਭੇਜੀਆਂ ਨੇ। ਅਗਲਾ ਕੁਐਸਚਨ, ਜੂਨ 2025 ਵਿੱਚ ਜਲੰਧਰ ਵਿੱਚ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਸਪੋਰਟਸ ਪ੍ਰੋਜੈਕਟ ਲਈ ਕਿੰਨੀ ਰਕਮ ਅਲਾਟ ਕੀਤੀ ਹੈ? ਆਪਸ਼ਨ ਹੈ 77.7 ਕਰੋੜ, 78 ਕਰੋੜ, 75.7 ਕਰੋੜ ਜਾਂ 77 ਕਰੋੜ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, 77 ਕਰੋੜ ਰੁਪਈਆ ਕੀ ਹੈ ਅਲਾਟ ਕੀਤਾ ਗਿਆ ਹੈ ਜੋ ਕਿ ਸਪੋਰਟਸ ਪ੍ਰੋਜੈਕਟ ਲਈ। ਹਾਂਜੀ, ਅਗਲਾ ਕੁਐਸਚਨ, ਜੂਨ 2025 ਵਿੱਚ ਸਿੱਧੂ ਮੂਸੇਵਾਲਾ ਦੀ ਕਿਹੜੀ ਐਲਬਮ ਰਿਲੀਜ਼ ਹੋਈ? ਕੀ ਨਾਮ ਹੈ ਜੀ ਉਸ ਐਲਬਮ ਦਾ? ਆਪਸ਼ਨ ਹੈ ਮੂਸੇ ਪਿੰਡ, ਮੂਸੇ ਪ੍ਰਿੰਟ, ਗਲੋਕ ਜਾਂ ਮੂਸਾ ਜੱਟ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, ਮੂਸੇ ਪ੍ਰਿੰਟ ਨਾਂ ਦੀ ਜੋ ਐਲਬਮ ਹੈ ਰਿਲੀਜ਼ ਹੋਈ। ਤੇ ਇੱਕ ਗੱਲ ਹੋਰ, ਇਸ ਐਲਬਮ ਵਿੱਚ ਟੋਟਲ ਤਿੰਨ ਗੀਤ ਨੇ। ਹਾਂਜੀ, ਅਗਲਾ ਕੁਐਸਚਨ। ਜੂਨ 2025 ਵਿੱਚ ਪੰਜਾਬ ਸਰਕਾਰ ਨੇ ਆਸ਼ੀਰਵਾਦ ਸਕੀਮ ਤਹਿਤ ਕਿਸ ਜ਼ਿਲ੍ਹੇ ਨੂੰ ਤੇ ਕਿੰਨੇ ਪੈਸੇ ਅਲਾਟ ਕੀਤੇ ਨੇ? ਕਿਸ ਜ਼ਿਲ੍ਹੇ ਨੂੰ ਤੇ ਕਿੰਨੇ ਪੈਸੇ ਅਲਾਟ ਕੀਤੇ ਨੇ? ਆਪਸ਼ਨ ਹੈ ਜੀ ਸੰਗਰੂਰ ਨੂੰ 5.53 ਕਰੋੜ, ਪਟਿਆਲਾ ਨੂੰ 5.49 ਕਰੋੜ, ਲੁਧਿਆਣੇ ਨੂੰ 4.36 ਕਰੋੜ ਜਾਂ ਫਿਰ ਮੋਹਾਲੀ ਨੂੰ 6.35 ਕਰੋੜ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਸੰਗਰੂਰ ਨੂੰ ਦਿੱਤੇ ਨੇ ਜੀ 5.53 ਕਰੋੜ ਰੁਪਏ ਆਸ਼ੀਰਵਾਦ ਸਕੀਮ ਦੇ ਤਹਿਤ। ਅਗਲਾ ਕੁਐਸਚਨ। ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੀ ਇੰਡਸਟਰੀ ਦੇ ਲਾਭ ਲਈ ਕਿਹੜਾ ਪੋਰਟਲ ਲਾਂਚ ਕੀਤਾ? ਆਪਸ਼ਨ ਹੈ ਲੋਕ ਭਲਾਈ ਪੋਰਟਲ, ਲਾਭ ਪੋਰਟਲ, ਫਾਸਟ ਟਰੈਕ ਪੰਜਾਬ ਪੋਰਟਲ ਜਾਂ ਟਾਸਕ ਪੰਜਾਬ ਪੋਰਟਲ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ option C, fast track Punjab portal ਨਾਂ ਦਾ ਜੋ ਪੋਰਟਲ ਹੈ, ਇਹ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਇੰਡਸਟਰੀ ਦੇ ਲਾਭ ਲਈ ਲਾਂਚ ਕੀਤਾ ਗਿਆ। ਹਾਂਜੀ, ਅਗਲਾ ਕੁਐਸਚਨ। ਪੰਜਾਬ ਸਰਕਾਰ ਦੁਆਰਾ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਿੰਨੇ ਮਨੋਵਿਗਿਆਨੀ ਭਰਤੀ ਕੀਤੇ ਜਾਣਗੇ? ਆਪਸ਼ਨ ਹੈ 300, 250, 200 ਜਾਂ 450। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, 200 ਮਨੋਵਿਗਿਆਨਿਕ ਭਰਤੀ ਕੀਤੇ ਜਾਣਗੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ। ਹਾਂਜੀ, ਅਗਲਾ ਕੁਐਸਚਨ। ਪੰਜਾਬ ਦੇ ਕਿਸ ਬੋਡੀ ਬਿਲਡਰ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ? ਆਪਸ਼ਨ ਹੈ ਅੰਕੁਸ਼ ਕੁਮਾਰ, ਵਰਿੰਦਰ ਸਿੰਘ ਘੁੰਮਣ, ਯਤਿੰਦਰ ਸਿੰਘ ਜਾਂ ਪ੍ਰੇਮ ਚੰਦ ਡੇਗਰਾ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਬੀ, ਵਰਿੰਦਰ ਸਿੰਘ ਘੁੰਮਣ ਨੇ ਪੰਜਾਬ ਦੇ 2027 ਦੇ ਵਿਧਾਨ ਸਭਾ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ। ਤੇ ਇੱਕ ਗੱਲ ਹੋਰ, ਵਰਿੰਦਰ ਸਿੰਘ ਘੁੰਮਣ ਇਹ ਆਪਣੇ ਪੰਜਾਬ ਦੇ ਬਹੁਤ ਹੀ ਫੇਮਸ ਜੋ ਨੇ ਆਪਣੇ ਬੋਡੀ ਬਿਲਡਰ ਨੇ। ਤੇ ਇਹ ਕਿੱਥੋਂ ਦੇ ਨੇ? ਇਹ ਹੈਗੇ ਨੇ ਜੀ ਆਪਣਾ ਜਲੰਧਰ ਤੋਂ। ਕਿੱਥੋਂ ਜੀ? ਇਹ ਹੈਗੇ ਨੇ ਆਪਣਾ ਜਲੰਧਰ ਤੋਂ। ਓਕੇ, ਹਾਂਜੀ, ਅਗਲਾ ਕੁਐਸਚਨ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਥੇ ਸ਼ਹੀਦ ਭਗਤ ਸਿੰਘ ਦੇ 30 ਫੁੱਟ ਉੱਚੇ ਬੁੱਤ ਦਾ ਉਦਘਾਟਨ ਕੀਤਾ? ਆਪਸ਼ਨ ਹੈ ਚੰਡੀਗੜ੍ਹ, ਮੋਹਾਲੀ, ਅੰਮ੍ਰਿਤਸਰ ਜਾਂ ਜਲੰਧਰ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਚੰਡੀਗੜ੍ਹ ਵਿੱਚ ਇਹਦਾ ਜੋ ਬੁੱਤ ਦਾ ਉਦਘਾਟਨ ਕੀਤਾ ਗਿਆ। ਇਹਦੇ ਬਾਰੇ ਹੋਰ ਡਿਟੇਲ ਅੱਗੇ ਦੇਖ ਲੈਂਦੇ ਹਾਂ। ਦੇਖੋ, ਇਸ ਮੂਰਤੀ ਤੇ ਟੋਟਲ 5 ਕਰੋੜ ਰੁਪਏ ਖਰਚ ਕੀਤੇ ਗਏ ਹਨ ਜੀ, ਤੇ ਇਹ ਮੂਰਤੀ ਜੋ ਹੈ, ਇਹ ਜੈਪੁਰ ਤੋਂ ਬਣ ਕੇ ਆਈ ਹੈ, ਜੈਪੁਰ ਤੋਂ ਮੰਗਵਾਈ ਗਈ ਹੈ। ਤੇ ਦੋਸਤੋ, ਤੁਹਾਨੂੰ ਯਾਦ ਵੀ ਹੋਣਾ, ਜਿਹੜੇ ਜਿਹੜੇ ਬੱਚਿਆਂ ਨੇ ਹੁਣ ਪੰਜਾਬ ਪੁਲਿਸ ਕਾਂਸਟੇਬਲ 2025 ਦਾ ਐਗਜ਼ਾਮ ਦਿੱਤਾ ਹੈ, ਉਸ ਵਿੱਚ ਵੀ ਇਹ ਕੁਐਸਚਨ ਪੁੱਛਿਆ ਗਿਆ ਸੀ, TCS ਵੱਲੋਂ ਪੁੱਛਿਆ ਗਿਆ ਸੀ। TCS ਵੱਲੋਂ ਇਹ ਕੁਐਸਚਨ ਪੁੱਛਿਆ ਗਿਆ ਸੀ ਕਿ ਜੋ ਇਹਦੇ ਨਾਲ ਰਿਲੇਟਡ ਹੈ, ਸੇਮ ਟੂ ਸੇਮ ਇਹੀ ਕੁਐਸਚਨ ਸੀ। ਹਾਂਜੀ, ਨੈਕਸਟ ਕੁਐਸਚਨ। ਅਪ੍ਰੈਲ 2025 ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੱਥੇ ਵੇਰਕਾ ਪਲਾਂਟ ਦਾ ਨੀਂਹ ਪੱਥਰ ਰੱਖਿਆ? ਆਪਸ਼ਨ ਹੈ ਲੁਧਿਆਣਾ, ਮੋਗਾ, ਹੁਸ਼ਿਆਰਪੁਰ ਜਾਂ ਅੰਮ੍ਰਿਤਸਰ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਅੰਮ੍ਰਿਤਸਰ ਵਿਖੇ ਭਗਵੰਤ ਮਾਨ ਨੇ ਮਿਲਕ ਪਲਾਂਟ ਦਾ, ਸੌਰੀ, ਵੇਰਕਾ ਮਿਲਕ ਪਲਾਂਟ ਦਾ ਕੀ ਹੈ, ਨੀਂਹ ਪੱਥਰ ਰੱਖਿਆ। ਇਹਦੇ ਬਾਰੇ ਹੋਰ ਡਿਟੇਲ ਹੈ ਜੋ ਆਪਾਂ ਦੇਖ ਲੈਂਦੇ ਹਾਂ ਅੱਗੇ। ਦੇਖੋ, ਵੇਰਕਾ ਜੋ ਪਲਾਂਟ ਬਣ ਰਿਹਾ ਨਾ, ਇਸ ਵਿੱਚ 1200 ਕਰਮਚਾਰੀਆਂ ਦੀ ਭਰਤੀ ਕੀਤੀ ਜਾਊਗੀ। ਇਹ ਭਗਵੰਤ ਮਾਨ ਸਿੰਘ ਨੇ ਅਨਾਉਂਸ ਕੀਤਾ ਹੈ ਅਤੇ ਇਸ ਪ੍ਰੋਜੈਕਟ ਲਈ 135 ਕਰੋੜ ਰੁਪਏ ਖਰਚ ਕੀਤੇ ਗਏ ਹਨ। ਦੋਸਤੋ, ਇਹ ਜਿਹੜੇ ਦੋ ਪੁਆਇੰਟ ਨੇ, ਇਹ ਦੋਨਾਂ ਤੋਂ ਹੀ ਦੋ ਕੁਐਸਚਨ ਬਣਦੇ ਨੇ। ਇਸ ਕਰਕੇ ਜਿਹੜੇ ਦੋ ਪੁਆਇੰਟ ਨੇ, ਇਹਨਾਂ ਨੂੰ ਮਿਸ ਨਾ ਕਰਿਓ, ਇਹਨਾਂ ਨੂੰ ਯਾਦ ਰੱਖਣਾ ਹੈ। ਪਹਿਲੀ ਗੱਲ ਤਾਂ ਇਹ ਵੇਰਕਾ ਪਲਾਂਟ ਕਿੱਥੇ ਉਦਘਾਟਨ ਕੀਤਾ ਗਿਆ? ਅੰਮ੍ਰਿਤਸਰ ਵਿੱਚ। ਤੇ ਉੱਥੇ ਕਿੰਨੇ ਕਰਮਚਾਰੀ ਦੀ ਨੌਕਰੀ ਮਿਲੂਗੀ? 1200। ਤੇ ਕਿੰਨੇ ਰੁਪਏ ਖਰਚ ਹੋਏ ਨੇ? 135 ਕਰੋੜ ਰੁਪਏ। ਇਹ ਇੱਕ ਕੁਐਸਚਨ ਜੋ ਤਿੰਨ ਕੁਐਸਚਨ ਬਣ ਰਹੇ ਨੇ, ਜੋ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਨੇ। ਹਾਂਜੀ, ਅਗਲਾ ਕੁਐਸਚਨ। ਮਾਰਚ 2025 ਵਿੱਚ ਪੰਜਾਬ ਸਰਕਾਰ ਨੇ ਕਿੰਨੇ ਅਧਿਆਪਕਾਂ ਨੂੰ ਟ੍ਰੇਨਿੰਗ ਲੈਣ ਲਈ ਫਿਨਲੈਂਡ ਭੇਜਿਆ? ਆਪਸ਼ਨ ਹੈ 70, 74, 72 ਜਾਂ 67। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, 72 ਟੀਚਰਾਂ ਨੂੰ ਭਗਵੰਤ ਮਾਨ ਦੁਆਰਾ ਟ੍ਰੇਨਿੰਗ ਲੈਣ ਲਈ ਫਿਨਲੈਂਡ ਭੇਜਿਆ ਗਿਆ ਮਾਰਚ 2025 ਵਿੱਚ। ਓਕੇ, ਤਾਂ ਦੋਸਤੋ, ਇਹ ਸੀਗੇ ਆਪਣੇ ਬਹੁਤ ਜ਼ਿਆਦਾ ਜ਼ਰੂਰੀ ਜਿਹੜੇ 2025 ਦੇ ਮੋਸਟਲੀ ਜਿਹੜੇ ਕਰੰਟ ਅਫੇਅਰ ਨੇ ਪੰਜਾਬ ਸਰਕਾਰ ਦੇ, ਪੰਜਾਬ ਦੇ ਕਰੰਟ ਅਫੇਅਰ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਤਾਂ ਹਲੇ ਇੱਕ ਪਾਰਟ ਸੀ, ਇਹਦੇ ਆਪਾਂ ਹੋਰ ਵੀ ਪਾਰਟ ਲੈ ਕੇ ਆਵਾਂਗੇ।
ਤੇ ਜਿਹੜੇ ਵੀ ਚੈਨਲ ਨਾਲ ਨਹੀਂ ਜੁੜੇ, ਉਹ ਚੈਨਲ ਨਾਲ ਜੁੜ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤੇ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਤੁਹਾਨੂੰ ਮਿਲ ਜਾਇਆ ਕਰੂਗਾ। ਤੇ ਇੱਕ ਗੱਲ ਹੋਰ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।